ਜ਼ਰੂਰੀ ਨੇ, ਉਹਨਾਂ 'ਚ ਤੁਹਾਡੇ 'ਚ ਇੱਕ ਵੀ ਨਹੀਂ। ਬੜੀ ਸਤਿਗੁਰੂ ਨੇ ਕਿਰਪਾ ਕੀਤੀ ਤੁਹਾਡੇ ਤੇ ਕਿ ਤੁਹਾਨੂੰ ਕਿੱਥੋਂ ਕਿੱਥੇ ਤੇ ਕਿੱਥੋਂ ਤੋਂ ਕਿੱਥੇ ਅੱਜ ਤੁਸੀਂ ਕਿੱਥੇ ਪਹੁੰਚੇ ਜੇ। ਪਰ ਸ਼ਾਇਦ ਤੁਹਾਡੇ ਪੂਰਬਲੇ ਕਰਮਾਂ ਦੀ ਖੇਡ ਹੈ। ਅਸੀਂ ਵੀ ਸ਼ਾਇਦ ਆਪਦੇ ਪੂਰਬਲੇ, ਕਿਉਂਕਿ ਪੂਰਬਲੇ ਕਰਮਾਂ ਦੀ ਗੱਲ ਚੱਲਦੀ ਹੈ। ਪਰ ਮਨੁੱਖ ਵਾਸਤੇ ਕੀ ਜ਼ਰੂਰੀ ਹੈ, ਜਿਹੜੀ ਸਾਨੂੰ ਸਿੱਖਿਆ ਦਿੱਤੀ ਜਾਂਦੀ ਹੈ ਕਿ ਉਹ ਜੋ ਉਹਦੀ ਡਿਊਟੀ ਹੈ ਇੱਕ ਮਨੁੱਖ ਦੇ ਤੌਰ ਤੇ ਆਪਦੇ ਧਰਮ ਤੇ ਪਹਿਰਾ ਦੇਣਾ, ਆਪਦੇ ਪਰਿਵਾਰ ਦੀ ਜਿਹੜੀ ਆ ਪਰਵਰਿਸ਼ ਕਰਨਾ, ਚੰਗੇ ਸੰਸਕਾਰ ਦੇਣਾ, ਸਮਾਜਿਕ ਡਿਊਟੀਆਂ ਨਿਭਾਉਣਾ, ਆਪਦਾ ਚੰਗਾ ਕਿੱਤਾ ਕਰਨਾ ਤੇ ਨਾਲ ਰਾਜ ਸੱਤਾ ਦੇ ਉੱਤੇ ਇੱਕ ਨਿਰਪੱਖਤਾ ਦੇ ਨਾਲ, ਚੰਗੀ ਸੋਚ ਦੇ ਨਾਲ, ਚੰਗੀ ਨੀਤੀ ਦੇ ਨਾਲ ਆਪਣਾ ਧਰਮ ਨਿਭਾਉਣਾ। ਤੇ ਮੈਨੂੰ ਦੁੱਖ ਹੈ ਕਿ ਮੇਰੇ ਛੋਟੇ ਵੀਰ ਸਾਡੇ ਮੁੱਖ ਮੰਤਰੀ, ਜਿਨ੍ਹਾਂ ਨੂੰ ਪੰਜਾਬ ਦੇ ਲੋਕਾਂ ਨੇ ਐਡਾ ਵੱਡਾ ਮਾਣ ਦਿੱਤਾ ਆ, ਉਹਨਾਂ 'ਚ ਇਹਨਾਂ ਪੰਜਾਂ 'ਚੋਂ ਇੱਕ ਗੁਣ ਵੀ ਨਹੀਂ ਹੈਗਾ। ਉਹ ਕੀ ਗੱਲ ਹੈ ਕਿ ਜੇ ਧਰਮ ਦੀ ਗੱਲ ਕਰੀਏ ਤੇ ਕੋਹਾਂ ਦੂਰ ਨੇ, ਜੇ ਪਰਿਵਾਰਕ ਧਰਮ ਦੀ ਗੱਲ ਕਰੀਏ ਤੇ ਪਰਿਵਾਰ ਦੇ ਨਾਲ ਜੋ ਬੀਤੀ ਹੈ, ਜੋ ਉਹਨਾਂ ਦੇ ਬੱਚੇ ਨੇ, ਜੋ ਉਹਨਾਂ ਦੀ ਪਤਨੀ ਸੀ ਜਿਹਦੇ ਨਾਲ ਉਹਨਾਂ ਨੇ ਲਾਵਾਂ ਲਈਆਂ ਸੀਗੀਆਂ, ਜਿਹਦੇ ਨਾਲ ਜਨਮ ਮਰਨ ਦੀਆਂ ਕਸਮਾਂ ਖਾਧੀਆਂ ਸੀਗੀਆਂ, ਸਤਿਗੁਰੂ ਦੇ ਹਜ਼ੂਰ ਅਰਦਾਸ ਕੀਤੀ ਸੀਗੀ, ਉਹ ਵੀ ਜਿਹੜਾ ਆਪਣਾ ਜਿਹੜਾ ਫਰਜ਼ ਹੈ ਨਹੀਂ ਨਿਭਾਇਆ। ਤੇ ਸਮਾਜਿਕ ਧਰਮ ਆਪਾਂ ਦੇਖਣੀ ਦੇ, ਉਹਦੇ 'ਚ ਇਹੀ ਬੱਚਿਆਂ ਦੀ ਪਰਵਰਿਸ਼ ਆ ਜਾਂਦੀ ਹੈ ਜਾਂ ਬਾਕੀ ਸਭ ਕੁਝ ਆ ਜਾਂਦਾ ਹੈ। ਕਿੱਤਾ ਧਰਮ ਦੀ ਗੱਲ, ਹੁਣ ਇਹਨਾਂ ਦਾ ਕਿੱਤਾ ਇੱਕ ਤਰ੍ਹਾਂ ਆਪਾਂ ਕਹਿ ਲਈਏ ਕਿ ਰਾਜਨੀਤੀ ਹੈ। ਇਸ ਵੇਲੇ ਕਿਸੇ ਸਮੇਂ ਸਮੇਂ ਕਮੇਡੀਅਨ ਸੀਗੇ, ਭਾਵੇਂ ਉਹ ਕਿਸਾਨੀ ਨਾਲ ਜੁੜੇ ਹੋਏ ਆ, ਪਰ ਇਸ ਵੇਲੇ ਉਹਨਾਂ ਦਾ ਕਿੱਤਾ ਰਾਜਨੀਤੀ, ਤੇ ਰਾਜਨੀਤੀ ਵਿੱਚ ਕੀ ਉਹਦੀ ਵੀ ਇੱਕ ਮਰਿਆਦਾ ਹੈ। ਉਸ ਮਰਿਆਦਾ ਤੋਂ ਜੇ ਕੋਈ ਬਾਹਰ ਜਾਂਦਾ ਆ, ਉਹ ਗੈਰ ਮਰਿਆਦਕ ਹੁੰਦਾ ਹੈ। ਤੇ ਮੁੱਖ ਮੰਤਰੀ ਸਾਹਿਬ ਤੇ ਧੱਜੀਆਂ ਉਡਾਈ ਫਿਰਦੇ ਆ। ਉਹ ਆਂਹਦੇ ਕਿਹੜੀ ਰਾਜਨੀਤੀ, ਲੋਕਾਂ ਨੂੰ ਧੋਖਾ ਵੀ ਦੇਵਾਂਗੇ, ਲੋਕਾਂ ਨਾਲ ਫਰੇਬ ਵੀ ਕਰਾਂਗੇ, ਲੋਕਾਂ ਨੂੰ ਝੂਠ ਵੀ ਬੋਲਾਂਗੇ ਔਰ ਵਾਰ-ਵਾਰ ਗੱਲ ਕਰਕੇ ਆਪਣੀ ਗੱਲ ਤੋਂ ਵਾਰ-ਵਾਰ ਮੁਕਰਾਂਗੇ ਤੇ ਰਿਕਾਰਡ ਬਣਾਵਾਂਗੇ।
ਤੇ ਰਾਜ ਧਰਮ ਦੀ ਗੱਲ ਜੇ ਕਰ ਲਈਏ, ਉਹ ਬਣਦਾ ਆ ਕਿ ਲੋਕਾਂ ਪ੍ਰਤੀ ਤੁਸੀਂ ਦਿਲੋਂ ਜਿਹੜਾ ਆ, ਜੇ ਤੁਹਾਨੂੰ ਪੰਜਾਬ ਦੇ ਲੋਕਾਂ ਨੇ ਮਾਣ ਦਿੱਤਾ ਆ ਤੇ ਉਹਦੇ ਉੱਤੇ ਪਹਿਰਾ ਦਿੰਦੇ ਹੋਏ ਉਹਨਾਂ ਦੇ ਭਲੇ ਵਾਸਤੇ ਕਦਮ ਕਰੋ, ਉਹਨਾਂ ਦੇ ਵਿਕਾਸ ਵਾਸਤੇ ਕੰਮ ਕਰੋ। ਪਰ ਸਾਡੇ ਮੁੱਖ ਮੰਤਰੀ ਤੇ ਉਹਦੇ 'ਚ ਵੀ ਬੁਰੀ ਤਰ੍ਹਾਂ ਫੇਲ ਹੋਏ ਨੇ। ਜਿਹੜਾ ਸਾਨੂੰ ਨਹੀਂ ਸਾਂਭ ਸਕਿਆ ਪੰਜਾਬ ਕਿਵੇਂ ਸਾਂਭੂ? ਭਾਵੇਂ ਚਾਰ ਸਾਲ ਹੋ ਗਏ ਤੇ ਪੰਜਾਬ ਵੀ ਕੰਧਾਂ 'ਚ ਵੱਜਦਾ ਫਿਰਦਾ, ਲੋਕ ਵੀ ਕੰਧਾਂ 'ਚ ਵੱਜਦੇ ਫਿਰਦੇ ਐ। ਪਰ ਦੁੱਖ ਦੀ ਗੱਲ ਹੈ ਕਿ ਚਲੋ ਤੂੰ ਜਿੱਧਰ ਤੁਰਿਆ ਫਿਰਦਾ ਹੈ, ਜੋ ਤੂੰ ਕਰਦਾ ਆ, ਤੇਰੇ 'ਚ ਕੀ ਹੈ ਕੀ ਨਹੀਂ, ਸਾਨੂੰ ਉਹਦੇ ਨਾਲ ਕੋਈ ਲੈਣ ਦੇਣ ਨਹੀਂ, ਪਰ ਘੱਟੋ ਘੱਟ ਸਿੱਖੀ ਦੇ ਮਸਲਿਆਂ 'ਚ ਦਖਲਅੰਦਾਜ਼ੀ ਤਾਂ ਨਾ ਦੇ, ਸਿੱਖਾਂ ਦੇ ਧਾਰਮਿਕ ਮਸਲਿਆਂ 'ਚ ਦਖਲਅੰਦਾਜ਼ੀ ਨਾ ਦੇ। ਇਤਿਹਾਸ ਹੈ। ਭਗਵੰਤ ਮਾਨ ਜੀ, ਤੁਸੀਂ ਸਾਡੇ ਮੁੱਖ ਮੰਤਰੀ ਜਮਾ ਹੈ, ਸ਼ਾਇਦ ਤੁਸੀਂ ਨਹੀਂ ਪੜ੍ਹਿਆ ਜਾਂ ਤੁਹਾਨੂੰ ਨਹੀਂ ਗਿਆਨ। ਉੱਨੀ ਸੌ ਸੰਤਾਲੀ ਤੋਂ ਬਾਅਦ ਜੇ ਕਿਸੇ ਨੇ ਸਿੱਖਾਂ ਦੇ ਮਸਲਿਆਂ 'ਚ ਦਖਲ ਅੰਦਾਜ਼ੀ ਦਿੱਤੀ ਸੀ ਤੇ ਉਹ ਇੰਦਰਾ ਗਾਂਧੀ ਸੀ। ਤੇ ਫਿਰ ਕਿੱਧਰ ਦੀ ਕਿੱਧਰ, ਕਿੱਧਰ ਦੀ ਕਿੱਧਰ ਗੱਲ ਵਾਧੀ ਵਾਧੀ ਵਾਧੀ, ਜੋ ਪੰਜਾਬ ਦਾ ਨੁਕਸਾਨ ਹੋਇਆ ਉਹ ਕਿਸੇ ਨੂੰ ਓਹਲਾ ਨਹੀਂ। ਤੇ ਅਸੀਂ ਇਹੀ ਤੁਹਾਨੂੰ ਕਹਾਂਗੇ ਕਿ ਜਿਸ ਗੱਲ ਦਾ ਤੁਹਾਨੂੰ ਨਹੀਂ ਪਤਾ ਉੱਥੇ ਚੁੱਪ ਰਹਿ ਜਾਓ, ਉੱਥੇ ਨਾ ਬੋਲੋ। ਪਰ ਤੁਸੀਂ ਤਾਂ ਬੋਲਣ ਲੱਗੇ ਗੁਰੂ ਦੀ ਗੋਲਕ ਤੇ ਗੁਰੂ ਦੇ ਸਿਧਾਂਤ ਤੇ ਵੀ ਵਾਰ ਕਰ ਜਾਂਦੇ ਜੇ, ਤੇ ਫਿਰ ਤੁਹਾਨੂੰ ਇਹ ਵੀ ਕੋਈ ਨਹੀਂ ਹੈਗਾ ਕਿ ਮੈਂ ਗਲਤ ਕਹਿ ਗਿਆ, ਮੈਂ ਮਾਫੀ ਮੰਗ ਲਾਂ। ਤੁਸੀਂ ਸ਼੍ਰੀ ਅਕਾਲ ਤਖਤ ਸਾਹਿਬ ਦੀ ਜਿਹੜੀ ਮਰਿਆਦਾ ਆ ਤੇ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਉਹਦਾ ਵਿਖਿਆਨ ਕਰਨ ਤੇ ਵੀ ਤੁਸੀਂ ਸਵਾਲ ਉਠਾਉਂਦੇ ਜੀ ਕਿ ਪਤਾ ਨਹੀਂ ਕਿੱਥੋਂ ਲੈ ਆਉਂਦੇ ਆ, ਘਰ ਦੀ ਮਰਿਆਦਾ ਲੈ ਆਉਂਦੇ ਆ, ਕਿ ਤੁਹਾਨੂੰ ਕਿਹਨੇ ਅਧਿਕਾਰ ਦਿੱਤਾ? ਗੋਲਕਾਂ ਦੇ ਉੱਤੇ ਤੁਸੀਂ ਇੱਕ ਵਾਰ ਨਹੀਂ ਬੋਲੇ, ਦਰਜਨਾਂ ਵਾਰਾਂ ਤੁਸੀਂ ਤੇ ਪਾਰਲੀਮੈਂਟ 'ਚ ਬੋਲੇ ਜੇ ਕਿ ਐਸਜੀਪੀਸੀ ਜਿਹੜੀ ਆ ਸ਼੍ਰੋਮਣੀ ਗੋਲਕ ਪ੍ਰਬੰਧਕ ਕਮੇਟੀ ਹੈ, ਤੁਹਾਡੇ ਸ਼ਬਦ ਸੀ। ਚਲੋ ਇਹ ਸਾਡੇ ਸਤਿਕਾਰਯੋਗ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਨੇ ਇਹਨਾਂ ਦਾ ਸਭ ਦਾ ਨੋਟਿਸ ਲਿਆ ਆ, ਉਹਨਾਂ ਨੇ ਸਪਸ਼ਟੀਕਰਨ ਵਾਸਤੇ ਮੁੱਖ ਮੰਤਰੀ ਨੂੰ ਸੱਦਿਆ ਆ, ਉੱਥੇ ਸਭ ਕੁਝ ਕਲੀਅਰ ਹੋ ਜਾਊ। ਪਰ ਹੈਰਾਨੀ ਦੀ ਗੱਲ ਹੈ ਕਿ ਪੰਜਾਬ ਅੱਜ ਮਰ ਰਿਹਾ ਹੈ, ਪੰਜਾਬ ਅੱਜ ਤਬਾਹ ਹੋ ਰਿਹਾ ਹੈ, ਪੰਜਾਬ ਦੇ ਵਿੱਚ ਹਾਲਾਤ ਖਾਨਾ ਜੰਗੀ ਵਾਲੇ ਬਣੇ ਪਏ, ਪਤਾ ਨਹੀਂ ਕਿਹਨੇ ਕਿਹਨੂੰ ਮਾਰ ਦੇਣਾ ਹੈ। ਲੁੱਟਾਂ, ਖੋਹਾਂ, ਫਿਰੌਤੀਆਂ, ਕਤਲ, ਕਿਸੇ ਨੂੰ ਕੋਈ ਡਰ ਡਰ ਭਉ ਨਹੀਂ ਤੇ ਹਥਿਆਰਾਂ ਦੀ ਪਤਾ ਨਹੀਂ ਇੱਥੇ ਮੰਡੀ ਲੱਗੀ ਪਈ ਹੈ।
ਉਧਰ ਕਿਸ ਕਿਸ ਦਾ ਧਿਆਨ ਹੈਗਾ? ਔਰ ਇਹ 'ਚ ਕੋਈ ਦੋ ਰਾਵਾਂ ਨਹੀਂ ਗਿਆ ਕਿ ਕਈ ਇਹੋ ਜਿਹੇ ਸ਼ਖਸੀਅਤਾਂ ਕਹਿ ਲਈਏ ਜਾਂ ਹਸਤੀਆਂ ਕਹਿ ਲਈਏ ਜਿਨ੍ਹਾਂ ਨੂੰ ਸਿਕਿਉਰਿਟੀ ਚਾਹੀਦੀ ਹੁੰਦੀ, ਉਹਦਾ ਵੀ ਪ੍ਰੋਟੋਕਾਲ ਆ, ਉਹਦੇ ਵੀ ਨੌਰਮਸ ਬਣੇ ਹੋਏ ਆ। ਇੱਥੇ ਤੇ ਪਤਾ ਨਹੀਂ ਜਿਹਦੀ ਮਾਂ ਨੂੰ ਕੋਈ ਮਕਾਨੇ ਨਹੀਂ ਖੜਦਾ, ਉਹ ਵੀ ਸਿਕਿਉਰਿਟੀ ਲਈ ਫਿਰਦਾ ਹੈ। ਥਾਣੇ 'ਚ ਪੁਲਿਸ ਹੀ ਹੈ ਨਹੀਂ, ਉੱਥੇ ਮੁਨਸ਼ੀ ਹੁੰਦਾ ਆ ਇੱਕ ਅੱਧਾ ਜਿਹੜਾ ਆ ਪਹਿਰੇ ਤੇ ਖੜੋਤਾ ਹੁੰਦਾ, ਤੇ ਪਹਿਰੇ ਤੇ ਵਿਚਾਰਾ ਕੌਣ ਖੜੋਤਾ ਹੁੰਦਾ? ਹਮ ਹੋਮ ਕੱਢੀਏ। ਐਸਐਚਓ ਲੱਭਦਾ ਹੀ ਨਹੀਂ। ਉਹ ਪਤਾ ਲੱਗਦਾ ਹੈ ਕਿ ਮੁੱਖ ਮੰਤਰੀ ਸਾਹਿਬ ਫਲਾਣੇ ਜ਼ਿਲ੍ਹੇ 'ਚ ਆਏ ਆ, ਸਾਰੀ ਪੁਲਿਸ ਉੱਥੇ ਬੁਲਾਈ ਹੈ ਜੀ। ਦਸਾਂ ਦਸਾਂ ਜ਼ਿਲ੍ਹਿਆਂ ਦੀ ਪੁਲਿਸ ਜਿਹੜੀ ਹੈ ਮੁੱਖ ਮੰਤਰੀ ਦੇ ਫੇਰੀ ਦੇ ਉੱਤੇ ਜਾ ਕੇ ਉੱਥੇ ਪਤਾ ਨਹੀਂ ਮੁੱਖ ਮੰਤਰੀ ਸਾਹਿਬ ਦੀ ਸੁਰੱਖਿਆ ਕਰਦੀ ਹੈ, ਤੇ ਪੰਜਾਬ ਦੀ ਸੁਰੱਖਿਆ ਕੌਣ ਕਰੂ? ਹਾਂ, ਡਰਾਮਾ ਕਰਨਾ ਹੋਵੇ ਫਿਰ ਸਭ ਕੁਝ ਹੈਗਾ। ਅੱਜ ਵੀ ਡਰਾਮਾ ਕੀਤਾ। ਜਦੋਂ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਨੇ ਕਹਿਤਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਹੜਾ ਅਧਿਕਾਰ ਖੇਤਰ, ਉਹਦੇ ਵਿੱਚ ਕਿਸੇ ਨੂੰ ਕਿਸੇ ਤਰ੍ਹਾਂ ਦੀ ਦਖਲਅੰਦਾਜ਼ੀ ਦਾ ਕੋਈ ਅਧਿਕਾਰ ਨਹੀਂ, ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਐਫ ਆਈ ਆਰ ਦਰਜ ਕੀਤੀ ਗਈ ਸੀ ਮਹਾਰਾਜ ਦੇ ਸਰੂਪਾਂ ਨੂੰ ਲੈ ਕੇ, ਉਹਦੇ 'ਚ ਕੋਈ ਸਹਿਯੋਗ ਨਹੀਂ ਕਰੇਗੀ। ਪਰ ਹਾਲਾਤ ਇਸ ਤਰ੍ਹਾਂ ਦੇ ਬਣਾ ਦਿੱਤੇ ਗਏ ਕਿ ਜਥੇਦਾਰ ਸਾਹਿਬ ਨੂੰ ਆਪਣੀ ਲਾਈ ਹੋਈ ਰੋਕ ਇਸ ਕਰਕੇ ਚੁੱਕਣੀ ਪਈ ਕਿ ਇਹ ਜਿਹੜੇ ਆ ਗਲਤ ਰੰਗਤ ਦੇ ਰਹੇ, ਇੱਕ ਗਲਤ ਦੁਬਿਧਾ ਲੋਕਾਂ 'ਚ ਪੈਦਾ ਕਰ ਰਹੇ ਆ। ਤੇ ਉਹਨਾਂ ਨੇ ਕਹਿ ਦਿੱਤਾ ਕਿ ਨਾ ਇਸ ਤੋਂ ਪਹਿਲਾਂ ਕੋਈ ਦਖਲਅੰਦਾਜ਼ੀ ਹੋਈ ਸੀ, ਨਾ ਇਸ ਤੋਂ ਬਾਅਦ ਕੋਈ ਹੋਏਗੀ, ਪਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਸ ਮਸਲੇ 'ਚ ਸਹਿਯੋਗ ਕਰੇ। ਤੇ ਨਾਲ ਉਹਨਾਂ ਕਹਿ ਦਿੱਤਾ ਕਿ ਇਹਦੇ ਬਾਰੇ ਕੋਈ ਡਾਕੂਮੈਂਟ ਚਾਹੀਦਾ ਹੈ, ਕੋਈ ਵੇਰਵਾ ਚਾਹੀਦਾ ਹੈ, ਕੋਈ ਜਾਣਕਾਰੀ ਚਾਹੀਦੀ ਹੈ, ਕੇਵਲ ਤੇ ਕੇਵਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਦੇਣਗੇ ਤੇ ਦਿੱਲੀ ਵਾਲੇ ਜਿਹੜਾ ਦਫ਼ਤਰ, ਚੰਡੀਗੜ੍ਹ ਵਾਲਾ ਜਿਹੜਾ ਦਫ਼ਤਰ ਉੱਥੇ ਦੇਣਗੇ। ਕੱਲ੍ਹ ਦੀ ਗੱਲ ਹੈ, ਅੱਜ ਧਾੜਾਂ ਦੀਆਂ ਧਾੜਾਂ ਪੁਲਿਸ ਦੀਆਂ ਤੇ ਪਤਾ ਨਹੀਂ ਕਿੰਨੇ ਕੁ ਅਫਸਰ ਤੇ ਸਾਰਾ ਚੰਡੀਗੜ੍ਹ ਦਾ ਮੀਡੀਆ ਲਿਜਾ ਕੇ ਉੱਥੇ ਕਿਹੜੀ ਚਰਚਾ, ਕਿਹੜੀ ਉੱਥੇ ਪ੍ਰਾਪਤ ਕੀਤੀ ਜੇ? ਇਹ ਕਿਉਂ ਡਰਾਮੇ ਕਰਦੇ ਜੇ? ਤੁਹਾਡਾ ਫਰਜ਼ ਬਣਦਾ ਸੀ ਪ੍ਰਧਾਨ ਨੂੰ ਸੂਚਿਤ ਕਰਦੇ, ਹਾਂਜੀ ਅਸੀਂ ਆ ਰਹੇ ਹਾਂ। ਜੇ ਉਹਦੀ ਕੋਈ ਮਜਬੂਰੀ ਹੁੰਦੀ ਦੱਸ ਦਿੰਦਾ ਜਾਂ ਤੁਹਾਨੂੰ ਟਾਈਮ ਦਿੰਦਾ। ਤੁਸੀਂ ਡਰਾਮਾ ਕਰਨ ਦੀ ਖਾਤਰ, ਅੱਜ ਖਬਰ ਬਣਾਉਣ ਦੀ ਖਾਤਰ ਤੁਸੀਂ ਇਹ ਸਾਰਾ ਕੁਝ ਕੀਤਾ। ਇਹਦਾ ਕੋਈ ਫਾਇਦਾ? ਇਹਦੇ ਨਾਲ ਕੋਈ ਪੰਜਾਬ ਦਾ ਭਲਾ? ਤੇ ਮੇਰੀ ਇੱਕ ਭਗਵੰਤ ਮਾਨ ਜੀ ਤੁਹਾਨੂੰ ਬੇਨਤੀ ਹੈ, ਤੁਸੀਂ ਮੁੱਖ ਮੰਤਰੀ ਬਣ ਗਏ ਜੇ, ਤੇ ਜੇ ਤੁਹਾਡਾ ਧਾਰਮਿਕ ਰਾਜਨੀਤੀ ਕਰਨ ਨੂੰ ਇੰਨਾ ਜ਼ਿਆਦਾ ਜੀ ਕਰਦਾ ਤਾਂ ਫਿਰ ਤਾਂ ਅੰਮ੍ਰਿਤ ਛਕ ਲਓ।